ਸਿਰਫ ਕੋਈ ਸਾਧਨ ਨਹੀਂ ਮਿਲ ਰਿਹਾ ਵੀ ਸਾਡੇ ਤੱਕ ਕਿਵੇਂ ਉਹਨਾਂ ਦੀ ਉਹਨਾਂ ਨੂੰ ਪਹੁੰਚ ਕੀਤੀ ਜਾਵੇ। ਸੰਗਤ 'ਚ ਬਹੁਤ ਪਿਆਰ ਹੈ ਭਾਈ ਅੰਮ੍ਰਿਤਪਾਲ ਸਿੰਘ ਲਈ, ਕਿਉਂਕਿ ਸਾਧ ਸੰਗਤ ਜੀ, ਜੋ ਹੁਲਾਰਾ ਕੌਮ ਨੂੰ ਉਹਨਾਂ ਨੇ ਦਿੱਤਾ ਹੈ, ਬਹੁਤ ਵੱਡਾ ਹੁਲਾਰਾ ਹੈ ਉਹ। ਕਿਵੇਂ ਸਾਧ ਸੰਗਤ ਦੇਖਣ ਵਾਲੀ ਗੱਲ ਹੈ ਵੀ ਮੁੰਡਿਆਂ ਨੇ ਅੰਮ੍ਰਿਤ ਛਕੇ, ਤੇ ਸਭ ਤੋਂ ਵੱਡੀ ਗੱਲ ਇਹ ਵੀ ਸਾਧ ਸੰਗਤ ਜੀ, ਕਿਵੇਂ ਨਸ਼ੇ ਛੱਡੇ ਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਸਿੰਘ ਸਜੇ ਹੈ। ਜਿਹੜੀ ਗੱਲ ਤੋਂ ਕਿ ਸਰਕਾਰ ਨੂੰ ਤਕਲੀਫ ਹੋਈ ਹੈ, ਇਹੀ ਮੇਨ ਕਾਰਨ ਹੈ ਸਰਕਾਰ ਨੂੰ ਤਕਲੀਫ ਹੋਣ ਦਾ ਕਿ ਇਹਦੇ ਮਗਰ ਲੱਗ ਕੇ ਲੋਕ ਨਸ਼ੇ ਛੱਡਦੇ ਹੈ। ਮੁੰਡੇ ਜਿਹੜੇ ਯੂਥ ਹੈ, ਉਹ ਅੱਜ ਜੇ ਉਹਨਾਂ ਨੂੰ ਸੋਝੀ ਆਉਂਦੀ ਹੈ ਮੁੰਡਿਆਂ ਨੂੰ, ਫਿਰ ਉਹ ਆਪਣੇ ਘਰ ਦੀ ਵੀ ਗੱਲ ਕਰਨਗੇ, ਸਿੱਖ ਕੌਮ ਦੀ ਵੀ ਗੱਲ ਕਰਨਗੇ, ਆਪਣੇ ਵਿਰਸੇ ਦੀ ਵੀ ਗੱਲ ਕਰਨਗੇ, ਆਪਣੇ ਹਾਲਾਤ ਨੂੰ ਪਛਾਣਨਗੇ। ਪਰ ਸਰਕਾਰ ਇਹ ਗੱਲਾਂ ਨਹੀਂ ਚਾਹੁੰਦੀ। ਸਰਕਾਰ ਇਹ ਚਾਹੁੰਦੀ ਹੈ ਕਿ ਇਹ ਨਸ਼ੇ ਕਰਦੇ ਰਹਿਣ ਤੇ ਇਸੇ 'ਚ ਹੀ ਗਲਤਾਨ ਰਹਿਣ, ਇਹਨਾਂ ਨੂੰ ਪਤਾ ਹੀ ਨਾ ਲੱਗੇ, ਇਹਨਾਂ ਨੂੰ ਇਹਨਾਂ ਦੀ ਹੋਂਦ ਦਾ ਹੀ ਨਾ ਪਤਾ ਲੱਗੇ ਵੀ ਇਹ ਚੀਜ਼ ਕੀ ਹੈ ਤੇ ਕਿਹੜੇ ਰਾਹ ਪੈ ਗਈ। ਇਸੇ ਲਈ ਸਾਧ ਸੰਗਤ ਜੀ, ਦੇਖ ਲਓ, ਸਾਰਾ ਕੁਝ ਹੋ ਜਾਂਦਾ ਹੈ, ਨਸ਼ੇ ਨਹੀਂ ਬੰਦ ਹੁੰਦੇ, ਕਿਉਂਕਿ ਸਰਕਾਰ ਆਪ ਹੀ ਨਹੀਂ ਚਾਹੁੰਦੀ ਵੀ ਨਸ਼ੇ ਬੰਦ ਹੋਣ। ਸਾਧ ਸੰਗਤ ਜੀ, ਤੁਹਾਨੂੰ ਸਭ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਵੀ ਸਰਕਾਰ ਕੋਲ ਕਿੰਨੀ ਪਾਵਰ ਹੁੰਦੀ ਹੈ, ਕੀ ਨਹੀਂ ਕਰ ਸਕਦੀ। ਸਾਰਾ ਕੁਝ ਕਰ ਸਕਦੀ ਹੈ, ਪਰ ਸਰਕਾਰ ਨਹੀਂ ਚਾਹੁੰਦੀ ਕਿ ਪੰਜਾਬ ਦੇ ਲੋਕ ਨਸ਼ਿਆਂ ਚੋਂ ਬਾਹਰ ਆਉਣ।